ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਆ ਅੱਜ ਦੀ ਇੱਕ ਹੋਰ ਵੀਡੀਓ। ਇਹ ਵੀਡੀਓ ਆਪਾਂ ਮੂਲੀਆਂ ਤੇ ਬਣਾਉਣ ਜਾ ਰਹੇ ਆ। ਜਿਵੇਂ ਸ਼ਹਿਰਾਂ ਦੇ ਵਿੱਚ ਆਪਣੇ ਪੱਕੀ ਜਗ੍ਹਾ ਹੁੰਦੀ ਆ, ਕੱਚੀ ਜਗ੍ਹਾ ਨਹੀਂ ਹੁੰਦੀ। ਜੇ ਤਾਂ ਆਪਣੇ ਕੋਲ ਕੱਚੀ ਜਗ੍ਹਾ ਤਾਂ ਮੂਲੀਆਂ ਆਪਾਂ ਵੱਟਾਂ ਬਣਾ ਕੇ ਲਾਵਾਂਗੇ। ਜੇ ਪੱਕੀ ਜਗ੍ਹਾ ਹੈ ਆਪਾਂ ਘਰ ਦੇ ਵਿੱਚ, ਤਾਂ ਇਸ ਤਰ੍ਹਾਂ ਮੇਰੇ ਕੋਲ ਆ ਸੀਮੈਂਟ ਵਾਲਾ ਬੈਗ ਆ। ਇਹ ਬੈਗ ਨੂੰ ਆਪਾਂ ਇਹਦੀ ਕਟਿੰਗ ਕਰਕੇ ਇਹਦੇ ਵਿੱਚ ਮਿੱਟੀ ਭਰ ਕੇ ਤੇ ਮੂਲੀਆਂ ਇਹਦੇ ਵਿੱਚ ਆਪਾਂ ਗਰੋ ਕਰਾਂਗੇ, ਜਾਂ ਆਪਣੇ ਜਿਵੇਂ ਗਰੋ ਬੈਗ ਹੁੰਦੇ ਆ ਉਹਦੇ ਵਿੱਚ ਵੀ ਆਪਾਂ ਮੂਲੀਆਂ ਉਗਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਇਹ ਸੀਮੈਂਟ ਦਾ ਗੱਟਾ ਜਿਹੜਾ ਲਿਆ ਹੈ, ਇਹਨੂੰ ਮਿਣ ਕੇ ਆਪਾਂ ਕੱਟ ਲੈਣਾ। ਜਿਵੇਂ ਇੱਥੋਂ ਥੱਲੋਂ ਇੱਕ ਗਿੱਠ ਤੇ ਦੋ ਗਿੱਠ, ਏਡੀ ਕੁ ਲੰਮੀ ਆਪਣੀ ਮੂਲੀ ਹੁੰਦੀ ਆ। ਇੱਥੋਂ ਆਪਾਂ ਇੰਨਾ ਕੱਟ ਦਿਆਂਗੇ ਇਹਨੂੰ। ਇਸ ਤਰ੍ਹਾਂ ਇਹਨੂੰ ਕਟਿੰਗ ਕਰਕੇ ਇਹਦਾ ਇੱਕ ਜਿਵੇਂ ਗਰੋ ਬੈਗ ਹੁੰਦੇ ਆਪਣੇ ਗਰੋ ਬੈਗ ਬਣਾ ਲੈਣੇ ਆ। ਕੈਂਚੀ ਦੀ ਮਦਦ ਨਾਲ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਗੱਟੇ ਦੀ ਆਪਾਂ ਕਟਿੰਗ ਕਰ ਲਈ ਆ ਜੀ। ਇਹ ਬਣ ਗਿਆ ਆਪਣਾ ਗਰੋ ਬੈਗ ਦੀ ਤਰ੍ਹਾਂ ਹੀ ਬਣ ਗਿਆ ਆਪਣਾ। ਇਹਦੇ ਵਿੱਚ ਆਪਾਂ ਮਿੱਟੀ ਭਰ ਲਾਂਗੇ। ਇੱਕ ਖਾਸ ਧਿਆਨ ਇਹ ਰੱਖਣਾ ਵੀ ਜਦੋਂ ਵੀ ਆਪਾਂ ਗੱਟੇ ਦੀ ਕਟਿੰਗ ਕਰਨੀ ਆ, ਇਹਦੇ ਵਿੱਚ ਆਪਾਂ ਸੁਰਾਖ ਕਰ ਲੈਣੇ ਆ। ਇਸ ਤਰ੍ਹਾਂ ਇੱਕ ਸਾਈਡ ਤੇ ਤਿੰਨ ਸੁਰਾਖ ਕਰ ਲੈਣੇ ਆ, ਤਾਂ ਜਿਹੜਾ ਆਪਣਾ ਵਾਧੂ ਪਾਣੀ ਹੁੰਦਾ ਹੈ ਗੱਟੇ ਦੇ ਵਿੱਚ ਉਹ ਨਿਕਲਦਾ ਰਹੇ। ਮੂਲੀਆਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ। ਇਸ ਤਰ੍ਹਾਂ ਸੁਰਾਖ ਬਣਾ ਲੈਣੇ ਆਪਾਂ, ਇੱਕ ਸਾਈਡ ਤਿੰਨ ਸੁਰਾਖ ਬਣਾ ਲੈਣੇ ਆ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਵੀ ਜਿਹੜਾ ਸੁਰਾਖ ਹੈ ਜਿਹੜਾ ਤਿੰਨ ਬਣਾ ਲਾਂਗੇ। ਐਵੇਂ ਹੀ ਇਸ ਪਾਸੇ ਵੀ ਆਪਾਂ ਜਿਹੜੇ ਤਿੰਨ ਸੁਰਾਖ ਆਪਣੇ ਬਣਾ ਲੈਣੇ ਆ। ਆਪਾਂ ਦੇਖ ਲਓ, ਤੁਸੀਂ ਦੇਖ ਸਕਦੇ ਗੱਟੇ ਦੇ ਵਿੱਚ ਆਪਾਂ ਸੁਰਾਖ ਬਣਾ ਲਏ ਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਮਿੱਟੀ ਭਰਾਂਗੇ ਤੇ ਉਸ ਤੋਂ ਬਾਅਦ ਮੂਲੀਆਂ ਦੇ ਬੀਜ ਆ ਜਿਹੜੇ ਆਪਾਂ ਲਾਵਾਂਗੇ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਗੱਟੇ ਦੇ ਵਿੱਚ ਮਿੱਟੀ ਆਪਾਂ ਭਰ ਲਈ ਆ। ਇਹਦੇ ਵਿੱਚ ਹੁਣ ਮੂਲੀਆਂ ਦੇ ਬੀਜ ਆ ਜਿਹੜੇ ਆਪਾਂ ਲਗਾਵਾਂਗੇ। ਇੱਕ ਗੱਟੇ ਦੇ ਵਿੱਚ ਜਿਵੇਂ ਆਪਾਂ ਇਸ ਤਰ੍ਹਾਂ ਲਾਈਨਾਂ ਮਾਰ ਲੈਣੀਆਂ, ਜਿਵੇਂ 2-2 ਇੰਚ ਤੇ ਇਸ ਤਰ੍ਹਾਂ ਲਾਈਨਾਂ ਮਾਰ ਲਾਂਗੇ। ਐਵੇਂ ਇਸ ਤਰ੍ਹਾਂ ਡੱਬੇ ਬਣਾ ਲਓ ਤੁਸੀਂ, ਸੌਖਾ ਤਰੀਕਾ ਜਿਹੜਾ ਮੂਲੀ ਲਾਉਣ ਦਾ। ਐਵੇਂ ਇੱਕ ਮੂਲੀ ਇੱਥੇ, ਇੱਕ ਇੱਥੇ, ਇੱਕ ਇੱਥੇ, ਐਵੇਂ ਇਸ ਤਰ੍ਹਾਂ ਤਿੰਨ ਇੱਧਰ ਲੱਗ ਗਈਆਂ, ਤਿੰਨ ਹੀ ਇੱਧਰ ਲੱਗ ਜਾਣਗੀਆਂ। ਇਸ ਤਰ੍ਹਾਂ ਇੱਕ ਗੱਟੇ ਦੇ ਵਿੱਚ 9 ਤੋਂ 10 ਮੂਲੀਆਂ ਜਿਹੜੀਆਂ ਆਪਾਂ ਲਾ ਸਕਦੇ ਹਾਂ, ਬਹੁਤ ਹੀ ਆਸਾਨ ਤਰੀਕੇ ਨਾਲ। ਉਹ ਬੀਜ ਕਿਵੇਂ ਲਾਉਣਾ ਇਹ ਮੈਂ ਬੀਜ ਤੁਹਾਨੂੰ ਜਿਹੜਾ ਉਹ ਬੀਜ ਲਾ ਕੇ ਵੀ ਤੁਹਾਨੂੰ ਦੱਸਦਾ। ਤੇ ਉਸ ਤੋਂ ਬਾਅਦ ਕੀ ਕਰਨਾ, ਇੱਕ ਗੱਲ ਦਾ ਖਾਸ ਧਿਆਨ ਰੱਖਿਆ ਜੇ, ਤੁਹਾਡੇ ਪੱਕੀ ਜਗ੍ਹਾ ਘਰੇ ਤਾਂ ਗੱਟੇ ਦੇ ਥੱਲੇ ਜਿਵੇਂ ਇੱਟਾਂ ਰੱਖ ਲਿਆ ਜੇ ਜਾਂ ਕੋਈ ਇਹਨੂੰ ਉੱਚਾ ਕਰ ਦਿਆ ਜੇ, ਉਹਦੇ ਨਾਲ ਫਰਸ਼ ਆਪਣੀ ਨਹੀਂ ਖਰਾਬ ਹੋਊਗੀ। ਫਿਰ ਜੇ ਐਵੇਂ ਫਰਸ਼ 'ਤੇ ਰੱਖਤਾ ਤਾਂ ਫਿਰ ਫਰਸ਼ ਆਪਣੀ ਖਰਾਬ ਹੋ ਜੂਗੀ, ਮਿੱਟੀ ਇਹਦੇ ਵਿੱਚੋਂ ਨਿਕਲਦੀ ਜਿਹੜੇ ਸੁਰਾਖ ਕੀਤੇ ਆਪਾਂ ਉਹਦੇ ਨਾਲ। ਜੇ ਕੱਚੀ ਜਗ੍ਹਾ ਤਾਂ ਫਿਰ ਸਿੱਧਾ ਤੁਸੀਂ ਜਿਵੇਂ ਮੈਂ ਰੱਖਿਆ ਐਵੇਂ ਰੱਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਲਗਾਵਾਂਗੇ ਬੀਜ। ਇਹ ਮੂਲੀਆਂ ਦਾ ਬੀਜ ਆਪਾਂ ਲੈ ਲਿਆ, ਇਹ ਹੁਣ ਲਗਾਵਾਂਗੇ ਆਪਾਂ।
ਜਿਵੇਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਲਾਈਨਾਂ ਮਾਰ ਲਿਆ ਜੀ। ਇਹਦੇ ਵਿੱਚ ਆਪਾਂ ਦੋ ਦੋ ਬੀਜ ਰੱਖਾਂਗੇ। ਦੋ ਬੀਜ ਇੱਥੇ ਰੱਖ ਦੇਣੇ ਆ। ਇਸੇ ਤਰ੍ਹਾਂ 2-2 ਇੰਚ ਤੇ ਦੋ ਦੋ ਬੀਜ ਰੱਖੀ ਆਉਣੇ ਆਪਾਂ। ਤੁਸੀਂ ਵੇਖ ਸਕਦੇ ਹੋ ਬੀਜ ਆਪਾਂ ਰੱਖਤੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਬੀਜਾਂ ਨੂੰ ਆਪਾਂ ਮਿੱਟੀ ਦੇ ਨਾਲ ਵਿੱਚ ਢੱਕ ਦੇਣਾ ਹੈ। ਥੋੜ੍ਹਾ ਥੋੜ੍ਹਾ ਦਬਾ ਦਿਓ ਬੀਜਾਂ ਨੂੰ। ਦਬਾਉਣ ਤੋਂ ਬਾਅਦ ਉੱਪਰ ਮਿੱਟੀ ਪਾ ਦਿਓ। ਇਸ ਤਰ੍ਹਾਂ ਮਿੱਟੀ ਨਾਲ ਪੂਰੇ ਬੀਜ ਢੱਕ ਦਿਓ। ਸਾਰੇ ਬੀਜ ਜਦੋਂ ਲੁਕ ਜਾਣ, ਇਸ ਤੋਂ ਬਾਅਦ ਆਪਾਂ ਪਾਣੀ ਜਿਹੜਾ ਦੇਣਾ ਇਹਨੂੰ। ਪਾਣੀ ਜ਼ਿਆਦਾ ਭਰਨਾ ਨਹੀਂ ਗਾ, ਆਪਾਂ ਪਾਣੀ ਛਿੜਕਣਾ ਹੀ ਆ ਜਿਹੜਾ ਬੀਜਾਂ ਤੱਕ ਸਿੱਲ ਜਾਵੇ ਆਪਣੀ। ਬਸ ਇੰਨਾ ਕੁ ਪਾਣੀ ਆਪਾਂ ਦੇਣਾ ਇਹਨਾਂ ਨੂੰ, ਮੂਲੀ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਗੀ। ਔਰ ਤੁਸੀਂ ਦੇਖਿਆ ਇਹਦੇ ਵਿੱਚ ਆਪਾਂ ਸਿਰਫ ਮਿੱਟੀ ਪਾਈ ਹੈ, ਕੋਈ ਰੂੜੀ ਨਹੀਂ ਪਾਈ, ਹੋਰ ਕੁਛ ਵੀ ਵਿੱਚ ਮਿਕਸ ਨਹੀਂ ਕੀਤਾ ਗਾ। ਜਦੋਂ ਆਪਣੀਆਂ ਮੂਲੀਆਂ ਉੱਗ ਆਉਣਗੀਆਂ, ਉੱਗਣ ਤੋਂ ਬਾਅਦ ਜਦੋਂ 4-4 ਉਂਗਲਾਂ ਦੇ ਪੱਤੇ ਹੋ ਗਏ, ਉਸ ਤੋਂ ਬਾਅਦ ਆਪਾਂ ਇਹਨੂੰ ਰੂੜੀ ਜਾਂ ਵਰਮਿੰਗ ਕੰਪੋਸਟ ਦਿਆਂਗੇ। ਆਪਾਂ ਪਾਣੀ ਦਿਆਂਗੇ ਆਪਾਂ ਮੂਲੀਆਂ ਜਿਹੜੀਆਂ ਲਾਈਆਂ ਉਹਨਾਂ ਨੂੰ। ਪਾਣੀ ਤੁਸੀਂ ਜਿਹੜਾ ਦੇਣਾ ਇਸ ਤਰ੍ਹਾਂ ਬਿਲਕੁਲ ਹਲਕਾ ਹਲਕਾ ਛਿੱਟਾ ਦੇਣਾ ਇਹਦੇ ਤੇ। ਜੇ ਪਾਣੀ ਆਪਾਂ ਸਿੱਧਾ ਇਹਦੇ 'ਚ ਪਾਵਾਂਗੇ ਤਾਂ ਬੀਜ ਆ ਜਿਹੜੇ ਆਪਣੇ ਨੰਗੇ ਹੋ ਜਾਣਗੇ। ਇਸ ਤਰ੍ਹਾਂ ਸਾਰੀ ਜਿਹੜੀ ਆਪਣਾ ਬੀਜਾਂ ਨੂੰ ਪਾਣੀ ਲੱਗ ਜੇ, ਸੈੱਲ ਜਿਹੜੀ ਬੀਜਾਂ ਤੱਕ ਪਹੁੰਚ ਜੇ, ਇਸ ਤਰ੍ਹਾਂ ਛਿੜਕਾਅ ਕਰ ਦਿਆ ਜੀ। ਇਹ ਮੂਲੀ ਇੱਕ ਇਹੋ ਜਿਹੀ ਸਬਜ਼ੀ ਆਪਣੀ, ਇਹਨੂੰ ਇੱਕ ਵਾਰੀ ਮਿੱਟੀ 'ਤੇ ਚਲਾ ਦਿਓ, ਇਹ ਉੱਗੀ ਆਉਂਦੀ ਹੈ। ਇਹਨੂੰ ਕੋਈ ਜ਼ਿਆਦਾ ਖਾਦ ਦੀ ਜ਼ਰੂਰਤ ਨਹੀਂ ਕਿਸੇ ਜਾਂ ਨਾ ਜ਼ਿਆਦਾ ਪਾਣੀ ਦੀ ਜ਼ਰੂਰਤ ਆ। ਬਹੁਤ ਹੀ ਸਸਤਾ ਬੀਜ ਮਿਲ ਜਾਂਦਾ ਆਪਾਂ ਨੂੰ। ਆਪਣਾ ਇਕੱਲਾ ਬੀਜ 'ਤੇ ਇਹਦਾ ਖਰਚਾ ਹੋਇਆ, ਹੋਰ ਆਪਣਾ ਕੋਈ ਖਰਚਾ ਨਹੀਂ ਹੋਇਆ ਹੈਗਾ। ਦੇਖਿਆ ਕਿੰਨੇ ਸਿੰਪਲ ਤਰੀਕੇ ਨਾਲ ਆਪਾਂ ਮੂਲੀ ਹੈ ਜਿਹੜੀ ਉਹ ਬੀਜਤੀ ਆ। ਇਹ 4-5 ਦਿਨਾਂ ਤੱਕ ਆਪਣੀ ਉੱਗ ਆਊਗੀ। ਮੂਲੀ ਹੈ ਜਿਹੜੀ ਉਹ 30 ਤੋਂ 35 ਦਿਨਾਂ ਤੱਕ ਆਪਾਂ ਜਿਹੜੀ ਹੈ ਇਹ ਪੱਟ ਲਾਂਗੇ। 30-35 ਦਿਨਾਂ ਬਾਅਦ ਮੂਲੀ ਆਪਣੀ ਇਹ ਬਿਲਕੁਲ ਤਿਆਰ ਹੋ ਜੂਗੀ। ਜਿਵੇਂ ਮਰਜ਼ੀ ਆਪਾਂ ਸਲਾਦ ਦੇ ਰੂਪ ਵਿੱਚ ਇਹਨੂੰ ਵਰਤ ਲਈਏ ਜਾਂ ਇਹਨੂੰ ਆਪਾਂ ਸਬਜ਼ੀ ਇਹਦੀ ਬਣਾ ਲਈਏ, ਕਿਸੇ ਵੀ ਤਰੀਕੇ ਨਾਲ 35 ਦਿਨਾਂ ਬਾਅਦ ਇਹ ਮੂਲੀ ਆਪਾਂ ਨੂੰ ਤਿਆਰ ਮਿਲੂਗੀ। ਮੂਲੀ ਜਿਹੜੀ ਵੈਰਾਈਟੀ ਆਪਾਂ ਮੂਲੀ ਜਿਹੜੀ ਵੀ ਲਾਉਣੀ ਆ ਵੈਰਾਈਟੀ, ਆਪਣਾ ਬੀਜ ਚੰਗਾ ਹੋਣਾ ਚਾਹੀਦਾ। ਮੈਂ ਜਿਹੜੀ ਵੈਰਾਈਟੀ ਲਾਈ ਆ, ਜੇ ਤੁਸੀਂ ਇਹ ਲਾਉਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਜਿਹੜੀ ਵੈਰਾਈਟੀ ਲਾਈ ਉਹਦਾ ਨਾਮ ਤੁਹਾਨੂੰ ਮੈਂ ਦੱਸ ਦੂੰਗਾ। ਕੋਈ ਜ਼ਿਆਦਾ ਮਹਿੰਗਾ ਬੀਜ ਨਹੀਂ ਗਾ ਬਈ, ਸਸਤਾ ਹੀ ਬੀਜ ਆ ਜਾਂਦਾ ਔਰ ਬਹੁਤ ਵਧੀਆ ਮੂਲੀ ਅਤੇ ਲੰਮੀ ਮੂਲੀ ਆਪਾਂ ਨੂੰ ਇਹ ਤਿਆਰ ਮਿਲੂਗੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।